ਕਿ ਸਾਡੇ ਨਾਲ ਉਹਨਾਂ ਨੇ ਬੜਾ ਕੋਆਪਰੇਟ ਕਰਕੇ ਸਾਡੀ ਮਰਜ਼ੀ ਵਿੱਚ ਕੁਛ ਕੇ ਸਾਡੀ ਆ ਅਸੀਂ ਉਹਨਾਂ ਨੂੰ ਜਿਹੜੀ ਪਹਿਲੀ ਦਾ ਕਾਪੜਾ ਦੇ ਰਹੇ ਹਾਂ ਇਹਨਾਂ ਜੀ ਕੋਈ ਪ੍ਰਸ਼ਾਸਨ ਵੱਲੋਂ ਤਾਂ ਕਦੇ ਨਹੀਂ ਕੀਤਾ ਜਾ ਰਿਹਾ ਨਹੀਂ ਜੀ ਪ੍ਰਸ਼ਾਸਨ ਬਹੁਤ ਅੱਛਾ ਹੈ ਬੜਾ ਕੋਆਪਰੇਟਿਵ ਹੈ ਇਸ ਤੋਂ ਪਹਿਲੇ ਪ੍ਰਸ਼ਾਸਨ ਨੇ ਵੀ ਹੁਣੇ ਵੀ ਸਾਡੇ ਨਾਲ ਬਹੁਤ ਨਰਮੀ ਦਾ ਰੁਖ ਬਣਾਇਆ ਹੈ ਔਰ ਮੈਂਨਾਂ ਦਾ ਬਹੁਤ ਧੰਨਵਾਦ ਦੀ ਹੈ ਕਿ ਇਹਨਾਂ ਨੇ ਸਾਨੂੰ ਸਾਨੂੰ ਕੁੱਛ ਕੇ ਕਲੀ ਭਾਈ ਹੈ ਹਾਲਾਂਕਿ ਜ਼ਮੀਨ ਜਿਹੜੀ ਆ ਉਹ ਇੰਤਕਾਲ ਹੋ ਚੁੱਕਾ ਹੈ ਐਨ ਐਚਓ ਵੱਲ ਦੀ ਬਲਕੀਅਤ ਆ ਅਸੀਂ ਉਹਦੇ ਪੈਸੇ ਲੈ ਚੁੱਕੇ ਆ ਪਰ ਫਿਰ ਵੀ ਇਹਨਾਂ ਨੇ ਸਾਡੇ ਨਾਲ ਬਹੁਤ ਦਰਮੀ ਦਾ ਰੁਖ ਬਣਾਇਆ ਹੈ ਔਰ ਇਹ ਬਾਕੀ ਜਟਾਣਾ ਵੀ ਬੇਨਤੀ ਹੈ ਕਿ ਇਹਨਾਂ ਦਾ ਤਰਕੀ ਨਾ ਵਰਤਨ ਸਾਡੇ ਬੰਦੇ ਨੇ ਔਰ ਕਾਨੂੰਨ ਮਤਾਵਾ ਕੀ ਚੱਲਿਆ ਇਹਦੇ ਨਾਲ ਕੋਈ ਇਲਾਕੇ ਦਾ ਵਿਕਾਸ ਹੋਵੇਗਾ ਬਿਲਕੁਲ ਹੋਏਗਾ ਜੀ ਇੱਥੇ ਹੋਟਲ ਬੰਨਣਾ ਹੈ ਠੀਲ ਬੰਨੀ ਹੈ ਟੂਰਿਸਟ ਸਪਾਟ ਬਨੇਗਾ ਤੰਤਸ਼ੀਰੂ ਕੋ ਮਹਮਦ ਅਹਿਮਦ ਦੇ ਲੋਕੀ ਦਰਸ਼ਨ ਕਰਨ ਆਉਣਗੇ ਲੋਕਾਂ ਨੂੰ ਨੌਕਰੀ ਮਿਲੇਗੀ ਕਸਨੇਰੋ ਵਾਲੇ ਫੈਕਟਰੀਆਂ ਤੇ ਹੋਰ ਬਣਨਗੀਆਂ ਇਲਾਕੇ ਦਾ ਵਿਕਾਸ ਤਾਂ ਜਿੱਤੋ ਹਾਈਵੇ ਨਿਕਲੇ ਹੁੰਦਾ ਹੀ ਹੈ ਜੀ ਥੈਂਕ ਯੂ ਜੀ ਅੱਜ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦਾ ਸਪਰਟ 2 ਜਿਹੜਾ ਆਪਣੇ ਡੂਰ ਸਾਫ ਸਬ ਡਿਵੀਜ਼ਨ ਦੇ 19 ਪਿੰਡਾਂ ਵਿੱਚੋਂ ਨਿਕਲ ਰਿਹਾ ਉਹਨਾਂ ਦੀ ਐਕ acquisition ਦੀ ਕਾਰਵਾਈ ਚੱਲ ਰਹੀ ਹੈ ਪੋਜੈਸ਼ਨ ਡਰਾਈ ਤੇ ਸਲਹਾਲ ਅਸੀਂ ਪੋਜੈਸ਼ਨ ਡਰਾਈ ਦੇ ਵਿੱਚ ਪਿੰਡ ਫਤਿਆਬਾਦ ਵਿੱਚ ਕਿਤੇ ਅਸੀਂ ਜਿੰਨੇ ਵੀ ਲੈਂਡ ਓਨਰਸ ਨੇ ਇਹਨਾਂ ਨੂੰ ਕੰਫੀਡੈਂਸ ਵਿੱਚ ਲਿਆ तकरीबन 2-3 ਦਿਨ ਪਹਿਲਾਂ ਕਿ ਵੀ ਵੀ ਵੇਰ ਰਿਕਵਾਇੰਗ ਯੋਰ ਕੋਆਪਰੇਸ਼ਨ ਐਂਡ ਦੇ ਵਰ ਵੈਰੀ ਗਲੈਡ ਇਨ ਗਿਵਿੰਗ ਅਸ ਦਾ ਕੋਆਪਰੇਸ਼ਨ ਐਂਡ ਟੂਡੇ ਦੇ ਹੈਵ ਹੈਂਡਰਡ ਅਸ ਇਹਨਾਂ ਨੇ ਸਾਨੂੰ ਕਬਜ਼ਾ ਦੇ ਦਿੱਤਾ ਆਪਣੀ ਜ਼ਮੀਨ ਤੇ ਦੇ ਹੈ ਬੀਨ ਇਹਨਾਂ ਨੇ ਸਾਡੇ ਨਾਲ ਹਰ ਸੰਭਵ ਜਿਹੜਾ ਹੈਗਾ ਸਹਿਯੋਗ ਕੀਤਾ ਮੈਂ ਇਹ ਕਹੂੰਗਾ ਤੇ ਸਭ ਤੋਂ ਅੱਛੀ ਗੱਲ ਇਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਤਕਾਲ ਐਨ ਐ ਚੀ ਆਈ ਦੇ ਨਾਮ ਹੋ ਚੁੱਕਿਆ ਹੈ ਅਸੀਂ ਮੁਆਵਜ਼ਾ ਆਪਣਾ ਚੁੱਕ ਲਿਆ ਹੁਣ ਕਬਜ਼ਾ ਨਾ ਦੇਣ ਦਾ ਕੋਈ ਕਾਰਨ ਨਹੀਂ ਹੈ ਦਾ ਮਤਲਬ ਐਦਾਂ ਦੇ ਵੀ ਸਿਟੀਜ਼ਨਸ ਹੈਗੇ ਨੇ ਮੇਰੀ ਬਾਕੀ ਸਾਰੇ ਕਿਸਾਨ ਪੈਂਡਰਾਵਾਂ ਨੂੰ ਬੇਨਤੀ ਹੈ ਕਿ ਮਤਲਬ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਤੁਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰੋ ਇਸ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਇਕਨੋਮਿਕ ਡਿਵੈਲਪਮੈਂਟ ਜਿਹੜੀ ਆ ਉਹ ਕਰਨ ਤਰਨ ਦੇਣੇ ਚਾਹੀਏ ਏ ਸਰ ਕਿੰਨੇ ਪਰਸੈਂਟ ਜਿਹੜੇ ਆ ਉਹ ਬੋਅਗਿਆ ਮਿਲ ਚੁੱਕਾ ਹੈ ਤੇ ਕਿੰਨੇ ਪਰਸੈਂਟ ਜਿਹੜਾ ਬਾਕੀ ਹੈ ਜੀ ਹਲੇ ਫਿਲਹਾਲ ਅਸੀਂ 60% ਜਿਹੜਾ ਹੈਗਾ ਡਿਸਪਰਸ ਕਰ ਚੁੱਕੇ ਹਾਂ ਆਪਣਾ ਅਮਾਉਂਟ ਬਾਕੀ ਜਿਹੜੇ 40% ਹੈਗੇ ਆ ਰਿਮੇਨਿੰਗ ਉਹਨਾਂ ਜੋ ਬਹੁਤ ਸਾਰੇ ਕੇਸਿਸ ਆਰਬਿਟ੍ਰੇਸ਼ਨ ਨਹੀਂ ਗਏ ਹੋਏ ਨੇ ਆਪਣੇ ਮਾਨੀਓ ਡਿਵੀਜ਼ਨਲ ਕਮਿਸ਼ਨਰ ਜੀ ਦੇ ਕੋਲ ਤੇ ਜਿੱਦਾਂ ਹੀ ਉਹ ਇਨਹਾਂਸਮੈਂਟ ਦੇ ਉੱਤੇ ਡਿਸੀਜਨ ਆਉਂਦਾ ਦੇ ਐਨਐਚਆਰ ਦੇ ਉੱਤੇ ਰੁਕ ਕੇ ਸਾਨੂੰ ਕੰਪਲੀਟਲੀ ਪਤਾ ਲੱਗਦਾ ਅਸੀਂ ਉਹ ਵੀ ਡਿਸਪਰਸਮੈਂਟ ਕਰ ਦਿੰਦੇ ਹਾਂ